ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੂ ਬਾਰ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਦੀਪਾਲਪੁਰ ਗਏ ਹਨ, ਉੱਥੇ ਲੋਕਾਂ ਨੇ ਮਹਾਰਾਜ ਜੀ ਨੂੰ ਬੈਠਣ ਨਾ ਦਿੱਤਾ। ਜਿੱਥੇ ਬੈਠਣ ਮਸ਼ਕਰੇ ਲੋਕ ਇਕੱਠੇ ਹੋਏ ਉੱਥੋਂ ਉਠਾ ਦੇਣ, ਜਿੱਥੇ ਬੈਠਣ ਜਾ ਕੇ ਆਰਾਮ ਕਰਨ ਵਾਸਤੇ ਉੱਥੋਂ ਉਠਾ ਦੇਣ। ਭਾਈ ਮਰਦਾਨੇ ਨੂੰ ਨਾਲ ਲੈ ਕੇ ਬਾਲੇ ਨੂੰ ਮਹਾਰਾਜ ਸਾਹਿਬ ਬਾਹਰ ਚਲੇ ਗਏ ਪਿੰਡ ਤੋਂ। ਤਮਾਸ਼ਬੀਨ ਲੋਕ ਮੁੜ ਗਏ। ਉੱਥੇ ਕੋਹੜੀ ਦੀ ਝੁੱਗੀ ਸੀ ਦੀਪਾਲਪੁਰ ਵਿੱਚ ਬਾਹਰ ਪਾਈ ਹੋਈ, ਉਹਦੀ ਝੁੱਗੀ ਦੇ ਸਾਹਮਣੇ ਮਹਾਰਾਜ ਸਾਹਿਬ ਬੈਠ ਗਏ ਜਾ ਕੇ। ਜਦੋਂ ਬੈਠ ਗਏ, ਉਸ ਕੁਸ਼ਤੀ ਨੂੰ ਸੱਚੇ ਪਾਤਸ਼ਾਹ ਜੀ ਨੇ ਇਹ ਅੰਮ੍ਰਿਤ ਸ਼ਬਦ ਰੂਪ ਸੁਣਾ ਕੇ ਉਸ ਦਾ ਕੋਹੜ ਮੇੜਤਾ। ਸੱਚੇ ਪਾਤਸ਼ਾਹ ਨੇ ਮਰਦਾਨੇ ਨੂੰ ਕਿਹਾ, ਬਾਣੀ ਗਾ, ਬਾਣੀ ਉਚਾਰੀਏ ਰਵਾਬ ਵਜਾ। ਇਹ ਬਾਣੀ ਗਾ ਕੇ ਉਹਦਾ ਕੋਹੜ ਮੇਟਿਆ ਕੁਸ਼ਤੀ ਦਾ। ਅਤੇ Uthaanka ਵਾਲੇ ਜਿਹੜੇ ਅੰਮ੍ਰਿਤਸਰ ਵਾਲੇ ਹੈ, ਉਹ ਕਹਿੰਦੇ ਹੈ ਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਫਕੀਰ ਕੋਹੜੀ ਦਾ ਕੋਹੜ ਹਟਾ ਕੇ 100 ਸੁਹਾਗਣ ਕੋਲੇ ਕੇ ਭੇਜਿਆ ਸੀ। 100 ਸੁਹਾਗਣ ਕਹਿੰਦਾ ਮੈਂ ਤਾਂ ਨਹੀਂ ਕੋਹੜ ਹਟਾਇਆ, ਉਹ ਕਹਿੰਦਾ ਤੂੰ ਹੀ ਹਟਾਇਆ। ਇਹ ਕਹਿੰਦਾ ਵੀ ਮੈਨੂੰ ਹੁਕਮ ਨਹੀਂ ਦੱਸਣ ਦਾ, ਚੱਲ ਤੈਨੂੰ ਦਰਸ਼ਨ ਕਰਾਵਾਂ। ਮਹਾਰਾਜ ਦੇ ਕੋਲੇ ਫਿਰ ਆਇਆ ਸੀ। ਇਸ ਪ੍ਰਕਾਰ ਸਾਖੀ ਇਹ ਲਾਉਂਦੇ ਹੈ, ਪਰ ਦੀਪਾਲਪੁਰ ਦੀ ਸਾਖੀ ਨਾਨਕ ਪ੍ਰਕਾਸ਼ ਚ ਸਮਝਣੀ ਹੈ। ਉਹ ਕੋਹੜੀ ਨੂੰ ਕੋਹੜ ਦਾ ਉਤਾਰਿਆ, ਫਿਰ ਜੋ ਰਾਜੀ ਹੋ ਗਿਆ ਸਾਰੇ ਲੋਕ ਆ ਚਰਨੀ ਪਏ। ਹੁਣ ਉਸ ਥਾਂ ਗੁਰਦੁਆਰਾ ਬਣਿਆ ਹੋਇਆ ਜਿੱਥੇ ਕੋਹੜੀ ਦਾ ਉਧਾਰ ਕੀਤਾ ਸੀ, ਉਹਨੂੰ ਉੱਥੋਂ ਦਾ ਮਹੰਤ ਬਣਾ ਕੇ ਮਹਾਰਾਜ ਸਾਰੇ ਲੋਕਾਂ ਨੂੰ ਇਹਦੇ ਰਾਹੀਂ ਉਪਦੇਸ਼ ਦੇ ਕੇ ਨਿਹਾਲ ਕੀਤਾ ਸੀ। ਇਸ ਪ੍ਰਕਾਰ ਇਹ ਨਾਨਕ ਪ੍ਰਕਾਸ਼ ਵਿੱਚ ਪ੍ਰਸੰਗ ਆਉਂਦਾ, Uthaanka ਸਮਝਣੀ ਹੈ।
ਧਨਾਸਰੀ ਮਹੱਲਾ ਪਹਿਲਾ।
ਉਹਨਾਂ ਨੂੰ 100 ਸੁਹਾਗਣ ਦੇ ਨਾਲ ਲਾਈ ਹੈ ਇਹ ਕਿ ਮਹਾਰਾਜ ਨੂੰ ਪਿੰਗਲਾ ਰਾਜੀ ਕਰਕੇ ਪਿੰਗਲੇ ਨੂੰ ਭੇਜਿਆ ਸੀ। ਉਹਦਾ 100 ਸੁਹਾਗਣ ਦੀ ਪ੍ਰਸੰਗ ਜਿਹੜਾ ਹੈ।
ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੂ ਬਾਰ।
ਮਹਾਰਾਜ ਸਾਹਿਬ ਜੀ ਸ਼ਬਦ ਉਚਾਰਨ ਕਰਦੇ ਹਨ, ਕਹਿੰਦੇ ਜਿਸ ਪ੍ਰਕਾਰ ਭਾਈ ਇਹ ਵੇਖੋ ਕੋਹੜੀ ਜਿਵੇਂ ਰੋਂਦਾ ਹੈ, ਇਉਂ ਜੀਆਂ ਦਾ ਤਪਦਾ ਰਹਿੰਦਾ ਚਿੱਤ ਵਾਰ-ਵਾਰ। ਬਾਰ ਪਾਣੀ ਜਿਵੇਂ ਬਾਰ ਉਬਾਲਿਆ ਹੁੰਦਾ, ਬਾਲਿਆ ਹੁੰਦਾ ਅੱਗ 'ਚ, ਸਾੜੇ ਪਾਣੀ ਦੀ ਨਿਆਈ ਜੀ ਤਪਦਾ ਰਹਿੰਦਾ ਜੀਆਂ ਦਾ। ਨਰਕ 'ਚ ਪੈ ਕੇ, ਈਰਖਾ 'ਚ ਪੈ ਕੇ, ਗਰਭ 'ਚ ਪੈ ਕੇ ਇਸ ਤਰ੍ਹਾਂ ਜੀ ਤਪਦੇ ਰਹਿੰਦੇ ਹੈ। ਜੀਵ ਚਿੱਤ ਤਪਦੇ ਰਹਿੰਦੇ ਹੈ ਬਾਰੋ ਬਾਰ ਪੁਨ੍ਹਾ ਪੁਨ੍ਹਾ ਜੀਆਂ ਦੇ, ਬਾਰੋ ਬਾਰ ਦਰਾਂ ਦਰਾਂ 'ਚ ਕਦੇ ਕਿਸੇ ਦੇਵੀ ਦੇ ਕਿਸੇ ਦੇਵਤੇ ਦੇ ਬਾਰਾਂ ਬਾਰਾਂ ਜਾ ਕੇ ਤਪਦੇ ਰਹਿੰਦੇ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਬਾਰੂ ਰੇਤਾ ਵਾਲਿਆ ਹੁੰਦਾ ਨਾ ਅੱਗ ਵਿੱਚ, ਤੱਤਾ ਕੀਤਾ ਹੁੰਦਾ ਗਰਮ, ਇਸ ਪ੍ਰਕਾਰ ਜੀ ਸਾਰਿਆਂ ਤਪਦੇ ਰਹਿੰਦੇ। ਅਤੇ ਬਾਰੋ ਬਾਰ ਬਾਲਣ ਵਾਲੀ ਅਗਨੀ ਜਿਵੇਂ ਬਾਲੀ ਦੀ ਹੈ, ਐ ਅੱਗ ਮੱਚਦੀ ਰਹਿੰਦੀ ਈਰਖਾ ਦੀ ਉਹਨਾਂ ਦੇ ਅੰਦਰ ਹੈ। ਇਹ ਜੀਵ ਵਾਰੀ ਵਾਰੀ ਹਰੇਕ ਜੂਨ ਜੂਚ ਪੈ ਕੇ ਜਾ ਕੇ ਵਾਰੀ ਵਾਰੀ ਤਪਦਾ ਰਹਿੰਦਾ। ਇੰਦਰੀਆਂ ਰੂਪੀ ਬਾਰਾਂ ਵਿੱਚ ਕਦੇ ਅੱਖਾਂ ਨਾਲ ਵੇਖਣ 'ਚ ਤਪਦਾ ਹੈ, ਕਦੇ ਕੰਨਾਂ ਨਾਲ ਉਸਤਤ ਸੁਣਨ 'ਚ ਤਪਦਾ ਹੈ, ਕਦੇ ਜ਼ੁਬਾਨ ਦੇ ਸਵਾਦਾਂ ਨਾਲ ਤਪਦਾ ਹੈ, ਐ ਇੰਦਰੀਆਂ ਹੀ ਤਪਦਾ ਰਹਿੰਦਾ ਹੈ। ਇਸ ਪ੍ਰਕਾਰ ਵਾਰ-ਵਾਰ ਪੁਨ੍ਹਾ ਤਪਦਾ ਹੈ ਜੀਵ।
ਤਪ ਤਪ ਖਪੈ ਬਹੁਤ ਬੇਕਾਰ।
ਇਹ ਤਪ ਕਈ ਤਪਾਂ ਨੂੰ ਤਪਦਾ ਰਹਿੰਦਾ, ਮੈਨੂੰ ਸਵਰਗ ਦੇ ਵੱਡੇ ਦਿਵ ਭੋਗ ਪ੍ਰਾਪਤ ਹੋਣ। ਫਿਰ ਤਪ ਨੂੰ ਤਪਦਾ ਹੋਇਆ ਖਪੈ ਖਪਦਾ ਇੰਦਰ ਪਦਵੀ ਨੂੰ ਪਾ ਕੇ ਬਹੁਤੇ ਵਿਕਾਰਾਂ ਨੂੰ ਭੋਗਦਾ ਹੈ। ਵਿਕਾਰਾਂ ਕਰਕੇ ਗੌਤਮ ਰਿਸ਼ੀ ਵਰਗਿਆਂ ਦੇ ਸਰਾਫ ਕਰਕੇ ਹਜ਼ਾਰ ਭਗਾਂ ਹੋ ਜਾਂਦੀਆਂ, ਫਿਰ ਸੜਦਾ, ਦੁਖੀ ਹੁੰਦਾ ਉਸ ਰੋਗ ਦੇ ਨਾਲ, ਬਿਮਾਰੀ ਦੇ ਨਾਲ। ਇਸ ਪ੍ਰਕਾਰ ਤਪ ਤਪ ਖਪੈ। ਚਿੱਤ ਪਹਿਲਾਂ ਕ੍ਰੋਧ ਆਦਿਕਾਂ ਨਾਲ ਤਪਦਾ ਹੈ ਤੇ ਫਿਰ ਕ੍ਰੋਧ ਨਾਲ ਕਿਸੇ ਨੂੰ ਨਾਸ਼ ਕਰਨ ਵਾਸਤੇ ਤਪ ਕਰਦਾ ਹੈ। ਇਉਂ ਮਾਇਆ ਦੀ ਤੀਰਖਾ ਦੀ ਤਪਸ਼ੀ ਦਾ ਤਪਾਇਆ ਹੋਇਆ ਤਪਦਾ ਰਹਿੰਦਾ ਹੈ ਤੇ ਖਪਦਾ ਰਹਿੰਦਾ ਬਾਹਰੇ ਵਿਕਾਰਾਂ ਦੇ ਭੋਗਣ ਵਿੱਚ, ਖੋਟੀਆਂ ਕਾਰਾਂ 'ਚ।
ਜੈ ਤਨ ਬਾਣੀ ਵਿਸਰ ਜਾਏ।
ਪਹਿਲਾਂ ਤਾਂ ਭੋਗਾਂ ਦੀ ਪ੍ਰਾਪਤੀ ਵਾਸਤੇ ਚਿੱਤ ਤਪਦਾ ਹੈ, ਜਦੋਂ ਪ੍ਰਾਪਤ ਹੋ ਜਾਂਦੇ ਹੈ ਉਦੋਂ ਬਾਹਰੇ ਵਿਕਾਰਾਂ ਨੂੰ ਭੋਗਦਾ ਹੈ, ਫੇਰ ਸਰੀਰ ਤਪਦਾ ਸੜਦਾ ਰੋਗਾਂ ਕਰਕੇ, ਇਉਂ ਖਪਾ ਨਾਸ ਹੋ ਜਾਂਦਾ, ਬਹੁਤ ਵਿਕਾਰਾਂ 'ਚ ਪਿਆ ਹੋਇਆ।
ਜੈ ਤਨ ਬਾਣੀ, ਜੈ ਤਨ ਬਾਣੀ ਵਿਸਰ ਜਾਏ।
ਜਿਨ੍ਹਾਂ ਦੇ ਸਰੀਰ ਸੂਖਮ ਸਰੀਰ ਚੋਂ, ਮਨ ਚੋਂ, ਸਥੂਲ ਸਰੀਰ ਚੋਂ ਅੰਮ੍ਰਿਤ ਰੂਪ ਬਾਣੀ ਭੁੱਲ ਜਾਂਦੀ ਹੈ ਭਾਈ।
ਜਿਉ ਪੱਕਾ ਰੋਗੀ ਵਿਲ ਲਾਏ।
ਜਿਵੇਂ ਮਰਦਾਨਿਆਂ ਇਹ ਪੱਕਾ ਰੋਗੀ ਕੋਹੜੀ ਬਰਲਾਪ ਕਰਦਾ ਨਾ, ਸਾਰੇ ਦੇ ਪੱਕੇ ਹੋਏ ਫੋੜੇ ਵਿੱਚੋਂ ਪਾਕ ਵਹਿੰਦੀ ਹੈ, ਲਹੂ ਵਹਿੰਦਾ, ਐ ਉਹ ਲੋਕ ਬਰਲਾਪ ਕਰਦੇ ਸਮਝਿਆ ਕਰੋ। ਜੋ ਮਹਾਰਾਜ ਦੀ ਬਾਣੀ ਜੀ ਨੂੰ ਭੁੱਲਦੀ ਹੈ, ਉਹਨਾਂ ਦੀਆਂ ਕੋਈ ਨੀਤੀਆਂ ਨਾ ਸਮਝੋ, ਉਹਨਾਂ ਦੇ ਕੋਈ ਵਿਹਾਰ 'ਚ ਸਿਆਣੇ ਨਾ ਸਮਝੋ, ਉਹ ਕੋਹੜੀ ਵਾਂਗੂ ਬਰਲਾਪ ਕਰਦੇ ਪੱਕੇ ਹੋਏ ਰੋਗੀ ਵਾਂਗੂ। ਇਹ ਸਮਝੋ ਉਹਨਾਂ ਦੇ ਸੁਭਾਅ, ਉਹਨਾਂ ਨੂੰ ਕੋਈ ਗੁਰਮਤਿ ਦੀ ਪ੍ਰਾਪਤੀ ਨਾ ਸਮਝਣੀ ਚਾਹੀਏ।
ਬਹੁਤਾ ਬੋਲਣ ਝੱਖਣ ਹੋਏ।
ਜਿਹੜਾ ਭਾਈ ਬਾਹਲਾ ਬਕਵਾਸ ਕਰਦਾ ਰਹਿੰਦਾ, ਇਹ ਵੀ ਝੱਖਾਂ ਹੀ ਮਾਰਨੀਆਂ ਹੁੰਦੀਆਂ। ਬਾਹਲਾ ਬੋਲਣਾ ਜਿਹੜਾ, ਜੇ ਕੋਈ ਦਰਗਾਹ ਬਹੁਤਾ ਬੋਲੇ ਨਾ ਪਵੇ ਬਜ਼ਾਰੀ, ਜਿਹੜਾ ਦਰਗਾਹ 'ਚ ਕਚਹਿਰੀ 'ਚ ਪਾਤਸ਼ਾਹ ਜੀ ਬੋਲੇ ਉਹਨੂੰ ਮਸ਼ਕਰਾ ਸਮਝ ਲੈਂਦੇ ਹੈ। ਇਸੇ ਪ੍ਰਕਾਰ ਜਿਹੜਾ ਬਹੁਤਾ ਬੋਲੀ ਜਾਂਦਾ ਹੈ ਤੇ ਮਹਾਰਾਜ ਸਾਹਿਬ ਜੀ ਉਹਨੂੰ ਝੱਖਣ ਝੱਖਾਂ ਮਾਰਨ ਵਾਲਾ, ਵਿਅਰਥ ਬੋਲਣ ਵਾਲਾ ਹੁੰਦਾ ਹੈ ਮਹਾਰਾਜ ਦੀ ਨਿਗਾਹ 'ਚ।
ਬਿਨ ਬੋਲੇ ਜਾਣੈ ਸਭ ਸੋਏ।
ਵੇਦਾਂ ਸ਼ਾਸਤਰਾਂ ਦੀਆਂ ਬੜੀਆਂ ਜੁਗਤੀਆਂ ਪ੍ਰਮਾਣ ਬੋਲਦਾ ਹੈ ਤੇ ਧਾਰਨ ਨਹੀਂ ਕਰਦਾ। ਇਸ ਪ੍ਰਕਾਰ ਝੱਖਾਂ ਹੀ ਮਾਰਨੀਆਂ ਹੁੰਦੀਆਂ ਹਨ ਉਸ ਦੀਆਂ।
ਬਿਨ ਬੋਲੇ ਜਾਣੈ ਸਭ ਸੋਏ।
ਮੇਰਾ ਵਾਹਿਗੁਰੂ ਤਾਂ ਬਿਨਾਂ ਬੋਲੇ ਤੋਂ ਸਾਰਿਆਂ ਦੀ ਸੋ ਘੜਸੋ ਨੂੰ ਜਾਣਦਾ, ਖਬਰ ਨੂੰ ਜਾਣਦਾ, ਉਹ ਪਰਮੇਸ਼ਰ ਹੈ। ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰਜਾਮੀ ਜਾਣੈ।
ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ।
ਜਿਸ ਵਾਹਿਗੁਰੂ ਨੇ ਸਾਨੂੰ ਕੰਨ ਦਿੱਤੇ ਮਹਾਰਾਜ ਦਾ ਨਾਮ ਸੁਣਨ ਵਾਸਤੇ, ਇਹ ਸਰਵਣੋ ਮੇਰੇ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਕੰਨ ਮਹਾਰਾਜ ਦਾ ਜਸ ਸੁਣਨ ਵਾਸਤੇ ਮਾਰਨ ਲਾਏ ਸਾਡੇ ਸਰੀਰ ਨਾਲ।
ਅੱਖੀ ਨਾਕ।
ਅੱਖਾਂ ਸਾਧ ਸੰਗਤ ਦੇ ਦਰਸ਼ਨ ਕਰਨ ਵਾਸਤੇ ਦਿੱਤੀਆਂ, ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਅੱਖਾਂ ਨਾਲ ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ, ਕਰਨ ਸੁਣੀ ਨਾਦ ਕਰਨ ਮੁੰਦ ਘਾਲਿਆ। ਸ਼ਬਦ ਨਹੀਂ ਜਿਹੜੇ ਕੰਨ ਸੁਣਦੇ, ਉਹ ਛਿੱਕਾ ਪਾ ਕੇ ਉਹਨਾਂ ਨੂੰ ਨਾਸ ਮੁੰਦ ਦੇਣਾ ਚਾਹੀਦਾ ਹੈ ਜਿਆਂ ਨੂੰ। ਸੋ ਇਸੇ ਪ੍ਰਕਾਰ
ਨਾਕ।
ਨੱਕ ਦਿੱਤਾ ਹੈ ਮਹਾਰਾਜ ਦੇ ਚਰਨਾਂ ਕਮਲਾਂ ਦੀ ਮਹਿਕ ਲੈਣ ਨੂੰ, ਚਰਨਾਂ ਕਮਲਾਂ ਦੇ ਉੱਤੇ ਮੱਥਾ ਰੱਖ ਕੇ ਮਹਾਰਾਜ ਦੇ ਗੁਰੂ ਸਾਹਿਬ ਦੇ ਖੁਸ਼ਬੂ ਪ੍ਰੀਤੀ ਦੀ ਪ੍ਰਾਪਤ ਕਰਨ ਵਾਸਤੇ ਨੱਕ, ਸਵਾਸ ਸਾਰੇ ਸਫਲੇ ਕਰਨ ਵਾਸਤੇ ਨੱਕ ਜਸ ਅੱਖਾਂ ਦਿੱਤੀਆਂ ਨੇ ਤੇ ਜਸ ਰੂਪੀ ਨੱਕ ਦਿੱਤਾ ਹੈ। ਨੱਕ ਤੋਂ ਬਿਨਾਂ ਨਕਟਾ ਚੰਗਾ ਨਹੀਂ ਲੱਗਦਾ। ਇਉਂ ਜਸ ਨਾਮ ਦਾ ਕਰੇ ਤੋਂ ਬਗੈਰ ਆਦਮੀ ਨਕਟਾ, ਭਾਵੇਂ ਕਿਵੇਂ ਸਾਧਨਾ ਦੇ ਅੰਗ ਹੋਣ।
ਜਿਨ ਜਿਹਵਾ ਦਿੱਤੀ ਬੋਲੇ ਤਾਤ।
ਜਿਸ ਵਾਹਿਗੁਰੂ ਨੇ ਜ਼ਬਾਨ ਆਪਾਂ ਨੂੰ ਦਿੱਤੀ ਹੈ ਤਾਤ ਪਰਜ ਆਪਣਾ ਸਿਧਾਂਤ ਬੋਲਣ ਵਾਸਤੇ, ਤਾਤ ਪਿਆਰੇ ਬਚਨ ਬੋਲਣ ਵਾਸਤੇ, ਤਾਤ ਪਿਆਰੇ ਬਚਨ ਬੋਲਣ ਵਾਸਤੇ ਜ਼ਬਾਨ ਦਿੱਤੀ ਹੈ। ਕਿਸੇ ਨੂੰ ਕੌੜਾ ਬਚਨ ਬੋਲਣਾ, ਕਿਸੇ ਨੂੰ ਦੁੱਖਦਾਇਕ ਬਚਨ ਬੋਲਣਾ, ਇਸ ਵਾਸਤੇ ਨਹੀਂ। ਆਪਦਾ ਤਤ ਸਿਧਾਂਤ ਆਪਦਾ ਦੱਸਣ ਵਾਸਤੇ ਜ਼ਬਾਨ ਦਿੱਤੀ ਹੈ। ਤਾਤ ਹੇ ਪਿਆਰੇ, ਜ਼ਬਾਨ ਕਰਕੇ ਪਿਆਰੇ ਬਚਨ ਬੋਲੇ, ਤੇਰੇ ਬਚਨ ਕੇ ਬੋਲ ਤੇ ਹੋਤ ਪ੍ਰਬੋਧ ਪ੍ਰਭੋਨ, ਤਾਂ ਕੇ ਤੇਰੇ ਬਾਣੀ ਭਨੋ ਜਾਣੇ ਕਿਰਪੰਤਾ ਕੌਣ।
ਜਿਨ ਮਨ ਰਾਖਿਆ ਅਗਨੀ ਪਾਏ।
ਜਿਸ ਵਾਹਿਗੁਰੂ ਨੇ ਮਨ ਜੀਵ ਦੇ ਤਾਈਂ ਮਾਤਾ ਦੇ ਗਰਭ ਦੀ ਅੱਗ ਵਿੱਚ ਪਾ ਕੇ ਰੱਖਿਆ ਕੀਤੀ ਹੈ।
ਵਾਜੈ ਪਵਨ ਆਖੈ ਸਭ ਜਾਏ।
ਅਤੇ ਬਾਜੈ ਪਵਨ, ਜਦੋਂ ਪ੍ਰਸੂਤ ਵਾਯੂ ਵੱਜਦੀ ਹੈ, ਪ੍ਰਗਟ ਹੁੰਦੀ ਹੈ ਨਾ, ਉਸ ਵੇਲੇ ਸਾਰੇ ਕਹਿੰਦੇ ਜਾ ਜੰਮ ਪਿਆ ਬੱਚਾ, ਦਿਓ ਵਧਾਈਆਂ, ਜਾ ਕੇ ਵਧਾਈਆਂ ਦਿੰਦੇ ਹੈ। ਇਹ ਉਹ ਵਾਹਿਗੁਰੂ ਦੇ ਹੁਕਮ ਨਾਲ ਹੀ ਨਾ ਪ੍ਰਸੂਤ ਵਾਯੂ ਪਹਿਲਾਂ ਵੀ ਹੁੰਦੀ ਸਰੀਰ 'ਚ, ਪਰ ਜਦੋਂ ਪ੍ਰਗਟ ਹੁੰਦੀ ਹੈ ਉਦੋਂ ਬੱਚਾ ਜੰਮਦਾ ਹੈ। ਸਾਰੇ ਕਹਿੰਦੇ ਜੰਮ ਪਿਆ, ਜੰਮ ਪਿਆ, ਇਹ ਹਾਲਤ ਹੁੰਦੀ ਹੈ। ਇਹ ਮਹਾਰਾਜ ਦੀ ਕੁਦਰਤ ਨਾਲ ਹੀ ਹੈ। ਜੇ ਪ੍ਰਸੂਤਾ ਵਾਯੂ ਪਹਿਲਾਂ ਹੀ ਚੱਲ ਪਏ ਤਾਂ ਗਰਭ ਵਿੱਚੋਂ ਗਾਲੀ ਜਾਵੇ, ਡੇਗੀ ਪਵੇ ਬੱਚਾ, ਉਹ ਵਕਤ ਸਿਰ ਹੀ ਚੱਲਦੀ ਹੈ ਪੌਣ। ਇਸ ਕਰਕੇ ਸਾਰੇ ਕਹਿੰਦੇ ਆ ਜੰਮ ਪਿਆ ਹੈ। ਵਾਜੈ ਪੌਣ, ਪੌਣ ਦੇ ਹੀ ਵਾਜੇ ਹੈ ਸਾਰੇ, ਸਾਰੀਆਂ ਜਗ੍ਹਾ ਚ ਆਖੀ ਦੇ ਹਨ। ਜੋ ਆਵਾਜ਼ ਸੁਣਦੀ ਹੈ ਸਭ ਪੌਣ ਕਰਕੇ ਸੁਣ ਰਹੀ ਹੈ। ਜਿਸ ਵਾਹਿਗੁਰੂ ਨੇ ਸਾਰੇ ਬਾਜੇ ਪੌਣ ਦੇ ਵਜਾਉਣਾ ਕੀਤੇ, ਹਰ ਪਿਆਰਾ ਜੀ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ।
ਜੇਤਾ ਮੋਹ ਪ੍ਰੀਤ ਸਵਾਦ।
ਵਾਜੈ ਪਵਨ ਆਖੈ ਸਭ ਜਾਏ। ਵਾਜੈ ਪ੍ਰਗਟ ਹੁੰਦਾ ਪੌਣ ਵਾਸ਼ਨਾ ਨਾਲ ਆਦਮੀ। ਸਾਰੀਆਂ ਜਗ੍ਹਾ 'ਚ ਕਿਹਾ ਜਾਂਦਾ, ਜਿਹੀ ਜਿਹੀ ਕਿਸੇ ਦੀ ਵਾਸ਼ਨਾ ਹੁੰਦੀ ਹੈ, ਜੇ ਤਾਂ ਭਲੀ ਵਾਸ਼ਨਾ ਤਾਂ ਭਲਾ ਉਹ ਪ੍ਰਗਟ ਹੋ ਜਾਂਦਾ, ਜਿਹਦੀ ਬੁਰੀ ਹੈ ਉਹਨੂੰ ਵਿਕਾਰੀ ਲੋਕ ਕਹਿਣ ਲੱਗ ਜਾਂਦੇ ਹੈ। ਸਾਰੀਆਂ ਜਗ੍ਹਾ 'ਚ ਪੌਣ ਵਾਸ਼ਨਾ ਅਨੁਸਾਰ ਹੀ ਵਾਜੈ ਪ੍ਰਗਟ ਹੁੰਦਾ ਹੈ ਆਦਮੀ। ਸਭ ਦੀ ਅੰਦਰਲੀ ਵਾਸ਼ਨਾ ਭਾਵੇਂ ਨਾ ਹੀ ਦੱਸੇ, ਉਹ ਪ੍ਰਗਟ ਹੋ ਜਾਂਦੀ ਹੈ।
ਜੇਤਾ ਮੋਹ ਪ੍ਰੀਤ ਸੁਆਦ।
ਜਿੰਨਾ ਭਾਈ ਆਪਣੇ ਸਰੀਰ ਦਾ ਮੋਹ ਹੈ, ਜਿੰਨੀ ਪ੍ਰੀਤ ਹੈ ਸਵੰਨੀਆਂ ਦੀ, ਜਿੰਨਾ ਵਿਸ਼ਿਆਂ ਦੇ ਸਵਾਦ ਚ ਲੱਗਾ ਹੋਇਆ ਖਾਣ ਪੀਣ ਦੇ ਜ਼ੁਬਾਨ ਦੇ,
ਸਭਾ ਕਾਲਖ ਦਾਗਾ ਦਾਗ।
ਇਹ ਜਿਹੜਾ ਮੋਹ ਹੈ ਸਰੀਰ ਦਾ, ਇਹ ਵੀ ਕਾਲਸ ਲੱਗੀ ਹੋਈ, ਕਲੰਕ ਲੱਗਾ ਹੋਇਆ ਹੈ। ਜਿਹੜੀ ਪ੍ਰੀਤ ਹੈ ਸਵੰਨੀਆਂ ਦੀ, ਇਹ ਵੀ ਦਾਗ ਲੱਗਾ ਹੋਇਆ ਹੈ। ਜਿਹੜਾ ਵਿਸ਼ਿਆਂ ਦਾ ਸਵਾਦ ਹੈ, ਇਹ ਵੀ ਕਲੰਕ ਲੱਗਾ ਹੋਇਆ ਹੈ। ਇਹ ਤਿੰਨੇ ਕਾਲਖ ਤੇ ਦਾਗਾ ਦਾਗ ਆ ਗਏ, ਤਿੰਨੇ ਚੀਜ਼ਾਂ ਪਹਿਲਾਂ ਆ ਗਈਆਂ, ਮੋਹ ਤੇ ਪ੍ਰੀਤ ਤੇ ਸਵਾਦ। ਇਹ ਸਾਰੇ ਇਸੇ ਪ੍ਰਕਾਰ ਸਭਾ ਕਾਲਖ ਦਾਗਾ ਦਾਗ, ਸਾਰੇ ਪਾਪਾਂ ਨੂੰ ਰੂਪੀ ਕਾਲਸ ਲਾਈ ਹੋਈ ਹੈ। ਇਹ ਕਲੰਕਾਂ ਕਰਕੇ ਦਾਗਾਂ ਕਰਕੇ ਦਗਾਇਆ ਹੋਇਆ ਹੈ। ਜਿਵੇਂ ਝੋਟਿਆਂ ਮਹਿਆਂ ਦੇ ਤਾਈਂ ਜਦੋਂ ਛੱਡਦੇ ਆ ਮੁੱਤੜ ਜਾਣ ਕੇ, ਉਹ ਕੰਮ ਨਹੀਂ ਦਿੰਦਾ, ਉਸ ਨੂੰ ਸਾਹਨ ਛੱਡ ਦਿੰਦੇ ਆ, ਉਹਨੂੰ ਲੋਹੇ ਨੂੰ ਤਪਾ ਕੇ ਉਹਦੇ ਦਾਗ ਲਾ ਦਿੰਦੇ ਆ। ਇਸੇ ਪ੍ਰਕਾਰ ਇਹ ਕਲੰਕ ਲਾਏ ਆ, ਛੁੱਟੜ ਹੋਏ ਆ ਵਾਹਿਗੁਰੂ ਵੱਲੋਂ, ਇਹ ਕਲੰਕਾਂ ਰੂਪੀ ਦਾਗ ਲੱਗੇ ਹੋਏ ਆ। ਸਾਰੇ ਜਿੰਨੇ ਪਾਪ ਕਰਨੇ ਆ, ਇਹਨਾਂ ਦਾਗਾਂ ਕਲੰਕਾਂ ਕਰਕੇ ਦਾਗੇ ਰਹਿੰਦੇ, ਕਲੰਕੀ ਰਹਿੰਦੇ ਹਨ ਜੀਵ।
ਦਾਗ ਦੋਸ ਮੋਹ ਚੱਲਿਆ ਲਾਏ।
ਉਹ ਜਿਹੜੇ ਦੋਸ਼ ਹੈ, ਇਹ ਦਾਗ ਹੈ ਆਦਮੀ ਦੇ ਅੰਦਰ। ਸੋ ਦੋਸ਼ੀ ਭਰਿਆ ਮੈਂ ਫਿਰ ਲੋਕ ਹੈ ਦਰਵੇਸ਼। ਇਸ ਪ੍ਰਕਾਰ ਦੋਸ਼ ਜਿਹੜੇ ਹਨਗੇ ਨਾ, ਇਹ ਮੂੰਹ ਦੇ ਉੱਤੇ ਅੰਤःਕਰਨ ਦੇ ਅੰਦਰ ਦਾਗ, ਦਾਗਾਂ ਦੋਸ਼ਾਂ ਰੂਪੀ ਦਾਗ ਕਲੰਕ ਲਾ ਕੇ ਚੱਲਿਆ ਪਰਲੋਕ ਨੂੰ।
ਦਰਗਹਿ ਬੈਸਣ ਨਾਹੀ ਜਾਏ।
ਜਿਹੜਾ ਆਦਮੀ ਭਾਈ ਔਗਣ ਕਰਦਾ, ਉਹਨੂੰ ਦਰਗਾਹ 'ਚ ਵੀ ਬੈਠਣ ਨੂੰ ਜਗ੍ਹਾ ਨਹੀਂ। ਜੋ ਭਲਿਆਂ ਪੁਰਖਾਂ ਦੀ ਸਭਾ ਹੋਵੇ ਉੱਥੇ ਵੀ ਨਹੀਂ ਬੈਠਣ ਦੇ ਵੀ ਜਾ ਵੀ ਉੱਧਰੇ ਜਾ, ਸ਼ਰਾਬੀ ਕਬਾਬੀ ਆਦਮੀ ਦਾ ਤੇਰਾ ਇੱਥੇ ਭਲਿਆਂ ਵਿੱਚ ਬੈਠਣ ਦਾ ਕੀ ਕੰਮ ਹੈ। ਇਸੇ ਪ੍ਰਕਾਰ ਦਰਗਾਹ ਵਿੱਚ ਵੀ ਇਹੋ ਜਿਹੇ ਕੁਕਰਮੀ ਆਦਮੀਆਂ ਨੂੰ
ਦਰਗਹਿ ਬੈਸਣ ਨਾਹੀ ਜਾਏ।
ਬਹਿਣ ਨੂੰ ਜਗ੍ਹਾ ਨਹੀਂ ਮਿਲੇਗੀ, ਜੂਨਾਂ 'ਚ ਹੀ ਭਰਦੇ ਫਿਰਨਗੇ ਉਹ। ਦਰਗਾਹ ਦਰ ਜੋ ਅੰਤਰ ਗਏ ਜਗ੍ਹਾ ਤੁਰੀਆ ਪਦ ਹੈ, ਉਸ ਵਾਸਤੇ ਉੱਥੇ ਵੀ ਬੈਠਣ ਵਾਸਤੇ ਜਾ ਸਥਿਤੀ ਜਗ੍ਹਾ ਨਹੀਂ ਪ੍ਰਾਪਤ ਹੋਵੇਗੀ, ਤੁਰੀਆ ਪਦ ਨਹੀਂ ਸਥਿਤ ਹੋਣਗੇ ਉਹ।
ਕਰਮ ਮਿਲੈ ਆਖਣ ਤੇਰਾ ਨਾਉ।
ਇਹ ਤਾਂ ਭਾਈ ਜੇ ਚੰਗੇ ਕਰਮ ਹੋਣ ਪੁਰਖ ਦੇ ਤੇ ਸਤਿਗੁਰੂ ਸਾਹਿਬ ਜੀ ਮਿਲ ਜਾਣ, ਹੇ ਪਰਮੇਸ਼ਰ ਫੇਰ ਤੇਰਾ ਨਾਮ ਆਖਣ ਨੂੰ ਮਿਲੇ ਗੁਰਾਂ ਤੋਂ, ਤੇ ਆਖਣਾ ਕਰੀਏ, ਅਭਿਆਸ ਕਰੀਏ ਤੇਰੇ ਨਾਮ ਦਾ।
ਜਿਤ ਲਗ ਤਰਨਾ ਹੋਰ ਨਹੀਂ ਥਾਉ।
ਜਿਸ ਨਾਮ ਨਾਲ ਲੱਗ ਕੇ ਤਰਨਾ ਹੈ, ਹੋਰ ਕੋਈ ਨਾਮ ਤੋਂ ਬਿਨਾਂ ਥਾਂ ਜਗ੍ਹਾ ਨਹੀਂ, ਟਿਕਾਣਾ ਨਹੀਂ ਜਿੱਥੇ ਮੁਕਤ ਹੋ ਜਾਵਾਂਗੇ, ਜੋ ਸਾਡੀ ਕਲਿਆਣ ਕਰਦੇ, ਕੋਈ ਇਹੀ ਜਿਹੀ ਜਗ੍ਹਾ ਨਹੀਂ ਜਿੱਥੋਂ ਕੋਈ ਆਦਮੀ ਮੁਕਤ ਹੋ ਜਾਏਗਾ।
ਜੇ ਕੋ ਡੂਬੈ ਫਿਰ ਹੋਵੈ ਸਾਰ।
ਜੇ ਕੋਈ ਭਾਈ ਡੁੱਬਦਾ ਆਪ ਨੂੰ ਮੰਨੇ ਕਿ ਮਹਾਰਾਜ ਮੈਂ ਡੁੱਬ ਚੱਲਿਆ, ਉਹਦੀ ਸੰਭਾਲ ਹੁੰਦੀ ਹੈ। ਗੰਗਾ ਦੇ ਉੱਤੇ ਗਏ ਨਹਾਉਣ ਗਏ, ਇੱਕ ਡਾਕ ਸੀ ਇਹੋ ਜਿਹਾ ਨਾਂ, ਉਹ ਸਿੰਘ ਦਾ ਨਾਮ ਸੀ ਡਾਕ। ਉਹ ਡਾਕ ਪਾਣੀ ਵਿੱਚ ਡੁੱਬ ਚੱਲਿਆ। ਉਹਨੂੰ ਕਿਹਾ ਪਾਣੀ ਡੁੱਬ ਕਿ ਮੈਂ ਤਾਂ ਪਾਣੀ ਦੀ ਥਾਂ ਵੇਖਦਾ, ਪੈ ਗਿਆ ਮੂੰਹ 'ਚ ਪਾਣੀ, ਖਾਵੇ ਗੋਤੇ। ਇਹੀ ਜਿਹੀ ਹਾਲਤ ਹੁੰਦੀ ਹੈ, ਜੇ ਕੋਈ ਡੁੱਬਦਾ ਮੰਨ ਲਏ ਤਾਂ ਉਹਨੂੰ ਸੰਭਾਲ ਹੁੰਦੀ ਹੈ। ਕਹਿੰਦੇ ਚੰਗਾ ਵੇਖ ਆਉਣ ਤੋਂ ਪਾਣੀ ਡੂੰਘਾ। ਜਦੋਂ ਫੇਰ ਗੋਤੇ ਖਾਣ ਲੱਗਾ, ਫੇਰ ਫੜ ਕੇ ਸਿੰਘਾਂ ਨੇ ਕੱਢਿਆ। ਇਹ ਫੱਤੇ ਦਾ ਸੀ, ਉਹਦਾ ਨਾਮ ਡਾਕ ਸੀ, ਹੋਰ ਨਾਮ ਦਾ ਚੇਤਾ ਭੁੱਲ ਗਿਆ ਸੀ। ਤਾਰਾ ਸੋ ਡਾਕ ਠੀਕ, ਬਾਬਿਆਂ ਵਾਲਾ ਨਾਮ ਹੀ ਸੀਗਾ।
ਜੇ ਕੋ ਡੂਬੈ ਫਿਰ ਹੋਵੈ ਸਾਰ।
ਜੇ ਕੋਈ ਡੁੱਬਦਾ ਹੋਵੇ ਇਸ ਪ੍ਰਕਾਰ, ਫਿਰ ਉਹਦੀ ਕਹਿੰਦੇ ਸੰਭਾਲ ਤਾਂ ਹੋ ਜਾਂਦੀ। ਡੁੱਬਦਾ ਮੰਨੇ ਤਾਂ ਸੰਭਾਲ ਹੁੰਦੀ ਹੈ, ਜਿਹੜਾ ਪਾਣੀ ਦੀ ਕਹਿੰਦਾ ਥਾਂ ਲੈਣ ਗਿਆ, ਉਹਦੀ ਕੀ ਸੰਭਾਲ ਕਰਨੀ ਕਿਸੇ ਨੇ। ਇਸ ਤਰ੍ਹਾਂ ਨਾ ਤਾਂ ਡੁੱਬਦਾ ਵਿਕਾਰਾਂ ਵਿੱਚ ਤੇ ਫੇਰ ਮੰਨੇ ਨਾ ਜੀ ਕਿ ਮੈਂ ਤਾਂ ਵੇਖਣ ਲੱਗਾ ਸੀ ਤਜਰਬਾ ਕਰਕੇ ਵੀ ਵਿਕਾਰ ਮੈਨੂੰ ਮੋਹ ਲੈਣਗੇ ਕਿ ਮੈਂ ਨਿਰਲੇਪ ਰਹੂੰਗਾ, ਉਹਦੀ ਕੀ ਸੰਭਾਲ ਹੋਣੀ ਹੈ ਫਿਰ। ਜੇ ਕੋਈ ਡੁੱਬਦਾ ਮੰਨੇ ਤਾਂ ਉਹਦੀ ਸੰਭਾਲ ਹੋ ਸਕਦੀ ਹੈ।
ਨਾਨਕ ਸਾਚਾ ਸਰਬ ਦਾਤਾਰ।
ਹੋਰ ਅਰਥ ਵੀ ਇਸ ਦਾ ਇਸ ਤਰ੍ਹਾਂ ਕਰੋ,
ਜੇ ਕੋ ਡੂਬੈ ਫਿਰ ਹੋਵੈ ਸਾਰ।
ਜੇ ਕੋਈ ਨਾਮ ਦੇ ਵਿੱਚ ਟੁਬਕੀਆਂ ਲਾਵੇ ਨਾ ਭਾਈ, ਫਿਰ ਉਹਨੂੰ ਸਾਰ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਨਾਨਕ ਸਾਚਾ ਸਰਬ ਦਾਤਾਰ।
ਇਸ ਪ੍ਰਕਾਰ ਕਹਿੰਦੇ ਜੋ ਨਾਮ ਦੇ ਵਿੱਚ ਟੁਬਕੀਆਂ ਲਾਉਣ ਵਾਲਾ ਸਾਚਾ ਸਾਰਿਆਂ ਦਾ ਦਾਤਾ ਹੈ, ਉਹਨੂੰ ਬਖਸ਼ ਕੇ ਨਿਹਾਲ ਕਰ ਲੈਂਦਾ। ਇਹ ਸ਼ਬਦ ਨਾਲ ਦੀਪਾਲਪੁਰ ਦੇ ਕੋਹੜੀ ਦਾ ਕੋਹੜ ਗੁਰੂ ਸਾਹਿਬ ਜੀ ਨੇ ਉਤਾਰਿਆ ਸੀ ਉਚਾਰਨ ਕਰਕੇ।
ਜੇ ਕੋ ਡੂਬੈ ਫਿਰ ਹੋਵੈ ਸਾਰ।
ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ।
ਨਾਨਕ ਸਾਚਾ ਸਰਬ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।